ਜੇ ਪਿੰਡ ਮੇਰਾ ਮੂਲਿਆਂਵਾਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ, ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮੱਦੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਤੋਂ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੀ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੀ। ਫਾਇਰ ਹੋਏ ਜੀ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਜਾ, ਤੇਰੇ ਨਾਲ ਵੇਖਣਾ ਵਾ, ਓਦਾਂ ਏਦਾਂ ਓਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ?
ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੀ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਹੀ, ਪਿਸਤੌਲ ਵੀ 2 ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ ਤੇ ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ, ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ, ਉਹਨਾਂ ਨੇ ਗੋਲੀ ਚਲਾਤੀ। ਉਹ ਸਿੱਧੀ ਗੋਲੀ ਵੱਜ ਗਈ ਜੀ। ਫਾਇਰ ਦੋ ਹੋਏ ਜੀ।
ਹਾਂਜੀ।
ਦੋ ਫਾਇਰ ਹੋਏ ਜੀ।
ਕਾਰਨ ਕੀ ਹੈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਬੱਖੀ। ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਇਹਨਾਂ ਆਪਸ ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ
ਉਹ ਤਰਨ ਤਾਰਨ ਦੇ।
ਤੁਹਾਡਾ ਨਾਮ?
ਪਤਾ ਨਹੀਂ ਨਾ ਸਰ, ਮੈਂ ਉਹਨਾਂ ਨੂੰ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਹਾਲੇ ਮੈਂ ਸਰ ਮੋਟਰਸਾਈਕਲ ਤੋਂ ਉੱਤਰਨ ਹੀ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਜਣੇ ਸੀ।
ਤੁਹਾਡੇ ਕਿੱਥੇ ਲੱਗੀ ਜੀ?
ਆਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ 'ਚ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਹੈ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ
ਜੇ ਪਿੰਡ ਮੇਰਾ ਮੂਲਿਆਂਵਾਲ ਜੇ।
ਕੀ ਗੱਲ ਹੋਈ ਹੈ, ਦੱਸਿਓ ਸਾਰੀ ਡਿਟੇਲ।
ਸਰ, ਅਸੀਂ ਗਏ ਜੇ, ਏਦਾਂ ਕੁੜੀ ਦੀ ਕਿਸੇ ਦੀ ਗੱਲ ਹੋਈ ਜੇ, ਮੁੰਡੇ ਨਾਲ ਮੱਦੇ ਗਏ ਜੇ। ਅਸੀਂ ਹਲੇ ਮੋਟਰਸਾਈਕਲ ਤੋਂ ਉਤਰ ਕੇ ਗੱਲ ਹੀ ਲੱਗੇ ਕਰਨ, ਉਹਨਾਂ ਨੇ ਮਿੰਟੋ ਮਿੰਟ ਪਿਸਟਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਜੀ। ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਕੋਈ ਗੱਲ ਕਰਨ।
ਤੁਹਾਡੇ ਕਿੱਥੇ ਲੱਗੀ ਹੈ ਜੀ?
ਸਰ, ਮੇਰੇ ਗੋਡੇ ਤੇ ਲੱਗੀ ਜੇ।
ਕਿਹਦੇ ਨਾਲ ਗਏ ਤੁਸੀਂ?
ਮੁੰਡੇ ਨਾਲ, ਵਿਸ਼ਾਲ ਸਿੰਘ ਦੇ ਨਾਲ ਗਏ ਜੀ। ਫਾਇਰ ਹੋਏ ਜੀ ਦੋ। ਪਹਿਲਾਂ ਇੱਕ ਝਗੜਾ ਕੁੜੀ ਦਾ ਸੀ, ਕੁੜੀ ਦੇ ਸਿਲਸਿਲੇ ਸੀ ਕੋਈ, ਉਹ ਖਾਰ ਖੂਰ ਕਹਿੰਦੇ ਰੰਜਿਸ਼ ਬਾਜੀ, ਤੇ ਉਹਨੇ ਫੋਨ ਲਾ ਕੇ ਕਹਿ ਤਾ ਵੀ ਇੱਥੇ ਆ ਜਾ, ਤੇਰੇ ਨਾਲ ਵੇਖਣਾ ਵਾ, ਓਦਾਂ ਏਦਾਂ ਓਦਾਂ।
ਤੇ ਜਿਨ੍ਹਾਂ ਨਾਲ ਤੁਹਾਡਾ ਝਗੜਾ ਹੋਇਆ ਸੀ, ਉਹ ਪਿੰਡ ਦੇ ਸੀ ਜਾਂ?
ਨਾ ਨਾ, ਉਹ ਬੰਦੇ ਤਰਨ ਤਾਰਨ ਦੇ ਜੀ।
ਕਿੰਨੇ ਜਾਣੇ ਆਏ?
ਉਹ ਤਿੰਨ ਜਾਣੇ ਆਏ ਸਪਲੈਂਡਰ ਮੋਟਰਸਾਈਕਲ ਤੇ।
ਪਿਸਤੌਲ ਇੱਕੋ ਹੀ?
ਇੱਕੋ ਪਿਸਤੌਲ ਹੀ, ਪਿਸਤੌਲ ਵੀ ਦੋ ਨੰਬਰ ਦਾ ਸੀ ਮੇਰੇ ਖਿਆਲ ਨਾਲ।
ਤੇ ਇਹਨਾਂ ਨੇ ਮੈਨੂੰ ਸੱਦਿਆ ਸੀ ਮੁੰਡਿਆਂ ਨੇ, ਆਪਣੇ ਚਾਚੇ ਤਾਏ ਦੇ ਨੇ। ਹਾਲੇ ਮੈਂ ਗਿਆ ਵਾਂ ਤੇ ਮੋਟਰਸਾਈਕਲ ਤੋਂ ਉਤਰਿਆ ਵੀ ਨਹੀਂ ਆ ਤੇ ਮੋਟਰਸਾਈਕਲ ਤੋਂ ਉਹਨਾਂ ਨੇ ਪਹਿਲਾਂ ਮੋਟਰਸਾਈਕਲ ਤੋਂ ਉਤਰਿਆ ਵੀ ਉਹਨਾਂ ਨੇ ਗੋਲੀ ਚਲਾਤੀ। ਉਹ ਸਿੱਧੀ ਗੋਲੀ ਵੱਜ ਗਈ ਸੀ। ਫਾਇਰ ਦੋ ਹੋਏ ਜੀ, ਦੋ ਫਾਇਰ ਹੋਏ ਜੀ।
ਹਾਂਜੀ,
ਕਾਰਨ ਕੀ ਹੈ?
ਇੱਕ ਮੁੰਡੇ ਦੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਡੇ ਨੂੰ ਤੇ ਇੱਕ ਮੇਰੇ ਲੱਗਾ ਬੱਚੇ।
ਕਾਰਨ ਕੀ ਲੱਗ
ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ, ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਉਹਨਾਂ ਆਪਸ ਚ, ਪਤਾ ਨਹੀਂ ਕੀ ਗੱਲਬਾਤ ਹੋਈ ਕੀ ਨਹੀਂ।
ਉਹਨਾਂ ਦਾ।
ਉਹ ਤਰਨ ਤਾਰਨ ਦੇ ਨੇ।
ਤੁਹਾਡਾ ਨਾਮ?
ਪਤਾ ਨਹੀਂ ਨਾ ਸਰ, ਮੈਂ ਉਹਨਾਂ ਨੂੰ ਇਹ ਵੀ ਇਹਨਾਂ ਦੇ ਨਾਲ ਆਏ ਆ, ਠੀਕ ਹੈ। ਹਾਲੇ ਮੈਂ ਸਰ ਮੋਟਰਸਾਈਕਲ ਤੋਂ ਉੱਤਰ ਨਹੀਂ ਲੱਗਾ ਤੇ ਉਹਨਾਂ ਨੇ ਪੈਂਦਿਆਂ ਗੋਲੀ ਠੋਕਤੀ।
ਟ੍ਰਿਪਲ ਰਾਈਡਿੰਗ ਸੀ, ਤੁਸੀਂ ਤਿੰਨ ਜਣੇ ਸੀ?
ਨਹੀਂ, ਆਪਾਂ ਦੋ ਹੀ ਗੋਲੀ ਸੀ।
ਤੁਹਾਡੇ ਕਿੱਥੋਂ ਲੱਗੀ ਜੀ?
ਆਹ ਦੂਜੇ ਦਿਨ ਲੱਗੀ ਤੇ ਇੱਥੇ ਲੱਗੀ ਵੱਖੀ ਚ।
ਅੱਜ ਇਨਫੋਰਮੇਸ਼ਨ ਆਈ ਹੈ ਇੱਕ ਜੀ, ਦੋ ਵਿਅਕਤੀ ਹੋਏ ਦਾਖਲ ਜੀ ਕਾਰਪੋਰੇਟ ਹਸਪੀਟਲ, ਹਰਦਿਆਲ ਤੇ ਰਾਹੁਲ ਆ, ਪਿੰਡ ਮੂਲਿਆਂਵਾਲ ਤੋਂ ਆ। ਇਹਨਾਂ ਦਾ ਲੜਾਈ ਝਗੜਾ ਹੋਇਆ ਵਾ, ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ।
ਲੜਾਈ ਕਿਹੜੀ ਗੱਲੋਂ, ਕਿਹੜਾ ਕਾਹਦਾ ਝਗੜਾ ਇਹਨਾਂ ਦਾ?
ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਜੀ ਜੋ ਵੀ ਝਗੜਾ ਹੈਗਾ। ਦੋ ਫਾਇਰ ਹੋਏ ਆ ਜੀ, ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ, ਇੱਕ ਵੱਖੀ ਤੇ। ਹਾਂਜੀ, ਵੇਖਦੇ ਹਾਂ ਸਰ, ਇਹ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ, ਮੌਕੇ ਜਾ ਕੇ ਵੇਖਦੇ ਹਾਂ। ਬਿਆਨ ਦਰਜ ਕਰਨਾ ਜੀ, ਜੇ ਬਿਆਨ ਤੋਂ ਬਾਅਦ ਮੈਂ।